ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ ਤੇ ਦੇਖੋ ਪੰਜ ਸੱਤ ਨਗ ਵੀਰ ਦੇ ਹੋਰ ਰੱਖਿਆ ਹੋਇਆ ਖੇਤਾਂ ਦੇ ਵਿੱਚ, ਜਮਾਂ ਖੁੱਲੇ ਵਾਤਾਵਰਨ 'ਚ ਪਲੀ ਵੀ ਝੋਟੀ ਹੈ, ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਭਾਈ। ਨਾਂ ਤਾਂ ਮੇਰਾ ਕਾਲਾ ਹੈਗਾ ਜੀ, ਰਹਿੰਦੇ ਆਪਾਂ ਜਟਾਣੇ ਦੇ ਕੋਲ।
ਜਟਾਣੇ ਕੋਠੇ ਸਹਿਣਾ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ, ਸਹਿਣੇ ਤੋਂ 2 ਕਿਲੋਮੀਟਰ ਆਪਣੇ ਕੋਠੇ ਪੈਂਦੇ ਆ।
ਮੋਬਾਈਲ ਨੰਬਰ ਜੀ?
76960 64087।
76960 640 ਜਿਹੜੇ ਆਪਾਂ ਝੋਟੀ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂਈ ਵੀ ਆ?
87। ਇਹ ਦੂਜੇ ਸੂਏ ਸੂਈ ਹੈ ਜੀ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਇਹਨੂੰ ਹੋ ਗਏ 15 ਦਿਨ ਜੀ ਲਗਭਗ, 15 ਹੋ ਗਏ ਹੁਣ, ਬਸ 15 ਦਿਨ ਹਾਂ ਨਾ, 15 ਹੀ ਹੋਇਆ ਜੀ, 15 16 ਦਿਨ ਹੋਇਆ ਐਤਵਾਰ।
ਬਾ 20 ਦੇ ਲਗਭਗ ਜੇ ਹੈਗੇ ਇੱਥੇ। ਠੀਕ ਹੈ, ਬੱਚਾ ਆ ਗਿਆ ਪਿੱਛੇ।
ਕੱਟਾ ਹੈਗਾ ਜੀ।
ਠੀਕ ਹੈ, ਦੁੱਧ ਕਿੰਨਾ ਹੈਗਾ ਹੁਣ?
ਦੁੱਧ ਹੈਗਾ 10 ਲੀਟਰ ਜੀ।
5 ਦਾ ਟਾਈਮ ਦਾ ਹਾਜ਼ਰ।
ਹਾਂਜੀ ਹਾਂ, ਪੂਰਾ ਓਕੇ ਆ ਜੀ, ਧਾਰਾਂ ਧੂਰਾਂ ਸਾਰਾ ਜਮਾ ਪੂਰਾ ਵੀ ਨਹੀਂ ਜਮੀ।
ਚੋਣ ਚਵਾ ਧਾਰਾ ਧੂਰਾ ਦੀ ਠੀਕ ਹੈ, ਕੋਈ ਔਲ ਕੱਪਾ ਕੁਛ ਨਹੀਂ। ਠੀਕ ਹੈ,
ਬੁੜੀਆਂ ਬੁੜੀਆਂ ਚੋਂਦੀਆਂ ਬਾਹਲੇ ਪਸ਼ੂ ਕਰਕੇ ਨਾ, ਉਹਦਾ ਕਰਕੇ ਵੀ ਆਪਾਂ ਹੁਣ ਆਏ ਵੀ ਪੂਰੀ ਵਧੀਆ ਚਵਾਈ।
ਠੀਕ ਹੈ, ਚਵਾਈ ਨਰਮ। ਤੇ ਵੇਚਣੀ ਆਪਾਂ ਕਿੰਨੇ ਰੁਪਈਆਂ ਦੀ ਇਹ?
ਮੁੱਲ ਕਰਕੇ ਕਿ ਵੇਚਣੀ ਕਰਕੇ?
ਵੇਚਣੀ ਦੱਸਿਆ ਵੀ ਕਿੰਨੇ ਪੈਸੇ ਜੇਬ ਚ ਪਾਉਣੇ ਆ।
80,000 ਕਰ ਦਿਆਂਗੇ ਮਾੜਾ ਮੋਟਾ ਪੂਰਾ।
ਛੋੜ ਸੱਪਾ ਜਿਹਾ ਹੋ ਜਾਊਗਾ। ਧੋਰੀ ਮੜਿਆ ਬਾਹਰ ਨੂੰ ਇਹਨੂੰ।
ਮੈਂ ਜਾਣੀ
ਸੋ ਵੀਰੋ 80,000 ਦੀ, ਪਿੱਛੇ ਕੱਟਾ, 15 17 ਕੁ ਦਿਨ ਲਗਭਗ ਹੋ ਗਏ ਇਹਨੂੰ ਸੂਈ ਨੂੰ।
ਬਾਹਲੀ ਚੰਗੀ ਝੋਟੀ ਆ, ਜਿੰਨੀ ਵੀ ਕਹਿ ਦਈਏ ਤਾਂ ਬਾਤ।
ਠੀਕ ਹੈ, ਤੇ ਹੁਣ ਨਵਾਈ ਆਪਾਂ ਹੱਥ ਫੇਰਿਆ, ਪਸਮਾ ਫੜ ਗਈ ਹਨਾ।
ਹਾਂ ਬਸ ਆਹ ਹੁਣ ਜਦੋਂ ਮਰਜ਼ੀ ਝੋਲਾ, ਜਦੋਂ ਮਰਜ਼ੀ ਭਾਵੇਂ ਹੁਣ ਝੋਲਾ ਯਾਰ ਬਟਨਾ।
ਠੀਕ ਹੈ, ਠੀਕ ਹੈ, ਮੰਨ ਲਾ ਬੱਚਾ ਛੱਡੋ ਨਾ ਛੱਡੋ, ਉਹਦੇ ਹੀ ਬਹਿ ਜਾਓ ਭਾਵੇਂ।
ਹਾਂ, ਭਾਵੇਂ ਹੁਣ ਮਾਰ ਲਾ ਧਾਰਾਂ
ਸੋ ਜਮਾ ਅਮਰੀਕਨ ਗਾਵਾਂ ਵਰਗੀ ਆ। ਤੇ ਬਾਕੀ ਲੇਵਾ ਲੂਵਾ ਦੇਖੋ ਥੱਲੇ ਤੋਂ।
ਹੋਰ ਬਟਨਾਂ ਵਾਲੀ ਆ, ਜੇ ਕਹੋ ਤਾਂ ਆਪਾਂ ਧਾਰਾਂ ਮਾਰ ਕੇ ਵੀ ਦਿਖਾ ਦਿੰਨੇ।
ਠੀਕ ਹੈ, ਸੋ ਧਾਰਾਂ ਦੇਖੋ ਜਮਾ, ਬੱਚਾ ਹੜਤਾ ਬਸ ਥੱਲੇ ਉਹਦੇ ਜਿਵੇਂ ਮਰਜ਼ੀ ਬਹਿ ਜਾਓ, ਕੋਈ ਦਿੱਕਤ ਨਹੀਂ।
ਸਮਝ ਲੈ ਕੋਈ ਇਹੀ
ਤੇ ਮੂੰਹ ਲਸਣਾ ਚ ਮਾਰਦੀ ਵੀਰ ਧਾਰਾਂ ਇਹਦੇ।
ਬੱਚਾ ਜੰਮਣੇ ਬੜੇ ਬੱਚਾ ਤਾਂ ਕਰਦਾ ਲੈ ਜਮਾ ਦਾਣੇ ਤੇ ਆ ਜਮਾ।
ਸੋ ਦੇਖੋ ਧਾਰਾਂ ਦੀ ਇੱਕ ਨੰਬਰ ਆ ਹਨਾ ਜਮਾ।
ਬਸ ਪੁੱਤ, ਮੈਂ ਇੱਕ ਨੰਬਰ ਜਮਾ ਲੈ, ਨਾਲ ਟਾਈਮ ਦਿਖਾ ਦੀ ਤੂੰ ਕਿਹੜਾ ਟਾਈਮ ਹੋਇਆ ਵਾ, ਸਮਝ ਲੱਗ ਨਹੀਂ ਸੱਜਰ ਕਰਕੇ ਹੀ ਆ ਵੀ ਜਦੋਂ ਮਰਜ਼ੀ ਚੋ ਲੈ।
ਠੀਕ ਆ, ਬਸ ਠੀਕ ਆ ਵੀਰੇ, ਓਕੇ। ਸੋ ਧਾਰਾਂ ਆਪਾਂ ਵੀਡੀਓ 'ਚ ਮਾਰ ਕੇ ਦਿਖਾਤੀਆਂ। ਬੱਚਾ ਆ ਗਿਆ ਪਿੱਛੇ ਕੱਟਾ ਇਹਦੇ।
ਹਾਂ
80,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਪਸਮਾ ਵਗੈਰਾ ਹੁਣ ਲੇਵਾ ਦੇਖੋ ਜਮਾ, ਕਿਆ ਬਾਤਾਂ, ਥਣ ਸੋਹਣਾ ਕੱਢਿਆ ਮੁੱਠੀ ਵਾਲਾ ਹਨਾ।
ਜੀ ਜਮਾ
ਮਾੜੀ ਹੱਕ ਕਹਿ ਇਹਨੂੰ ਕਰੀ ਨੂੰ ਨੂੰ। ਸੋ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਬਟਨ ਵਾਲਾ ਲੇਵਾ, 80 ਦੇ ਵਿੱਚੋਂ ਨਰਮ ਹੋ ਜਾਊਗੀ। ਪਿੰਡ ਸਹਿਣਾ ਜਟਾਣੇ ਕੋਠੇ ਤੇ। ਨੰਬਰ ਬੋਲ ਦਿਓ ਜੀ ਆਪਣਾ।
76960 64087।
ਵੀਡੀਓ ਦੇਖਣ ਲਈ ਸਭ ਦਾ।